ਪੰਜਾਬ ਦੇ ਕੈਪਟਨ ਮੰਤਰੀ ਸਰਦਾਰ ਤਰਨਪ੍ਰੀਤ ਸਿੰਘ ਸੋਨ ਨੇ ਨਗਰ ਕੌਂਸਲ ਖੰਨਾ ਨੂੰ ਸੋਪੀਆ ਦੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪੰਜਾਬ ਦੇ ਕੈਪਟਨ ਮੰਤਰੀ ਤਰਨਪ੍ਰੀਤ ਸਿੰਘ ਸੋਨ ਨੇ ਦੱਸਿਆ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਗਵਾਹੀ ਵਾਲੀ ਪੰਜਾਬ ਸਰਕਾਰ ਖੰਨਾ ਨੂੰ ਦੋ ਅੱਗ ਬੁਝਾਉਣ ਵਾਲੀਆਂ ਗੱਡੀਆਂ ਦਿੱਤੀਆਂ ਹਨ ਜਿਨ੍ਹਾਂ ਵਿੱਚ ਇੱਕ ਗੱਡੀ ਦੀ ਕੀਮਤ 25 ਲੱਖ ਰੁਪਏ ਅਤੇ ਦੂਜੀ ਗੱਡੀ ਦੀ ਕੀਮਤ 40 ਲੱਖ ਰੁਪਏ ਹੈ ਉਹਨਾਂ ਕਿਹਾ ਕਿ 25 ਲੱਖ ਰੁਪਏ ਦੀ ਲਾਗਤ ਵਾਲੀ ਗੱਡੀ ਵਿੱਚ ਜਿਹੜੀ ਮਸ਼ੀਨਰੀ ਦੀ ਘਾਟ ਸਾਡੇ ਖੰਨੇ ਦੇ ਵਿੱਚ ਸੀ ਉਹ ਘਾਟ ਇੱਕ ਇੱਕ ਕਰਕੇ ਪੂਰੀ ਹੁੰਦੀ ਜਾ ਰਹੀ ਹੈ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਚਾਹੁੰਗਾ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਰੇ ਪੰਜਾਬ ਲਾਈਵ 18 ਨਿਊਜ਼ ਵਿੱਚ ਆਪ ਦਾ ਸਵਾਗਤ ਹੈ ਹੌਸਲਾ ਸੱਚ ਕਹਿਣ ਦਾ ਸੱਚ ਦਿਖਾਉਣ ਦਾ ਹਮਕਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ ਪੰਜਾਬ ਦੇ ਕੈਪਟਨ ਮੰਤਰੀ ਸਰਦਾਰ ਤਰਨਪੀਰ ਸਿੰਘ ਸੋਨ ਨੇ ਨਗਰ ਕੌਂਸਲ ਖੰਨਾ ਨੂੰ ਸੋਪੀਆ 2 ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪੰਜਾਬ ਦੇ ਕੈਪਟਨ ਮੰਤਰੀ ਤਰਨਪੀਰ ਸਿੰਘ ਸੋਨ ਨੇ ਦੱਸਿਆ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਗਵਾਹੀ ਵਾਲੀ ਪੰਜਾਬ ਸਰਕਾਰ ਖੰਨਾ ਨੂੰ ਦੋ ਅੱਗ ਬੁਝਾਉਣ ਵਾਲੀਆਂ ਗੱਡੀਆਂ ਦਿੱਤੀਆਂ ਹਨ ਜਿਨ੍ਹਾਂ ਵਿੱਚ ਇੱਕ ਗੱਡੀ ਦੀ ਕੀਮਤ 25 ਲੱਖ ਰੁਪਏ ਅਤੇ ਦੂਜੀ ਗੱਡੀ ਦੀ ਕੀਮਤ 40 ਲੱਖ ਰੁਪਏ ਹੈ ਉਹਨਾਂ ਕਿਹਾ ਕਿ 25 ਲੱਖ ਰੁਪਏ ਦੀ ਲਾਗਤ ਵਾਲੀ ਗੱਡੀ ਵਿੱਚ ਫੇਮ ਸਪਰੇ ਕਰਕੇ ਅਤੇ ਪਾਣੀ ਨਾਲ ਸਪਰੇ ਕਰਕੇ ਅੱਗ ਬੁਝਾਉਣ ਦੀ ਸੂਲਤਾ ਹੈ ਇਹ ਗੱਡੀ ਛੋਟੀ ਹੋਣ ਕਰਕੇ ਸੰਗਣੀਆਂ ਗਲੀਆਂ ਵਿੱਚ ਵੀ ਜਾ ਸਕਦੀ ਹੈ ਉਹਨਾਂ ਦੱਸਿਆ ਕਿ ਦੂਸਰੀ ਗੱਡੀ 40 ਰੁਪਏ ਦੀ ਲਾਗਤ ਵਾਲੀ ਗੱਡੀ ਵਿੱਚ ਬਹੁਤ ਸਾਰੀਆਂ ਸੂਲਤਾ ਹਨ ਉਹ ਉਸ ਵਿੱਚ 1000 ਲੀਟਰ ਪਾਣੀ ਵਾਲਾ ਟੈਂਕਰ ਹੈ ਜਿਸ ਨਾਲ ਅੱਗ ਬੁਝਾਈ ਜਾ ਸਕਦੀ ਹੈ ਦੀ ਕਰਾਈ ਤੋਂ ਧੰਨਵਾਦ ਤੁਸੀਂ ਅੱਜ ਕਵਰੇਜ ਕਰਨ ਲਈ ਉਰੇ ਵੱਡੀ ਗਿਣਤੀ ਦੇ ਵਿੱਚ ਖੰਨਾ ਵਿਕੇ ਪਹੁੰਚੇ ਹੋ ਮੈਂ ਖੰਨਾ ਵਸਨੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਕਿ ਪਿਛਲੇ ਲੰਬੇ ਸਮੇਂ ਤੋਂ ਸਮਝੋ ਕਈ ਦਹਾਕਿਆਂ ਤੋਂ ਜਿਹੜੀ ਮਸ਼ੀਨਰੀ ਦੀ ਘਾਟ ਸਾਡੇ ਖੰਨੇ ਦੇ ਵਿੱਚ ਸੀ ਉਹ ਘਾਟ ਇੱਕ ਇੱਕ ਕਰਕੇ ਪੂਰੀ ਹੁੰਦੀ ਜਾ ਰਹੀ ਹੈ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਚਾਹੁੰਦਾ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਜੀ ਮਾਨ ਸਾਹਿਬ ਦਾ ਅੱਜ ਉਹਨਾਂ ਦਾ ਜਨਮ ਦਿਨ ਵੀ ਆ ਤੇ ਉਹਨਾਂ ਦੇ ਜਨਮ ਦਿਨ ਦੇ ਉੱਤੇ ਮੈਂ ਜਿੱਥੇ ਮੁਬਾਰਕਬਾਦ ਦਿੰਨਾ ਉੱਥੇ ਮੈਂ ਉਹਨਾਂ ਦਾ ਧੰਨਵਾਦ ਵੀ ਕਰ ਦਿੰਦਾ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਅੱਜ ਖੰਨੇ ਵਿਖੇ ਦੋ ਫਾਇਰ ਟੈਂਡਰ ਜਿਨ੍ਹਾਂ ਨੂੰ ਅੱਗ ਬੁਝਾਉਣ ਵਾਲੀਆਂ ਗੱਡੀਆਂ ਕਹਿੰਦੇ ਆ ਦੋ ਨਵੀਆਂ ਗੱਡੀਆਂ ਆਈਆਂ ਨੇ ਇੱਕ ਦੀ ਕੀਮਤ 25 ਲੱਖ ਰੁਪਈਆ ਇੱਕ ਦੀ ਕੀਮਤ 40 ਲੱਖ ਰੁਪਈਆ ਔਰ ਜਿਹੜੀ 25 ਲੱਖ ਵਾਲੀ ਗੱਡੀ ਹੈ ਇਹਦੇ ਵਿੱਚ ਫੋਮ ਹੈ ਜਿਹੜੀ ਆਪਾਂ ਜੇ ਕਿਤੇ ਅੱਗ ਲੱਗ ਜਵੇ ਫੋਮ ਸਪਰੇਅ ਕਰਕੇ ਅੱਗ ਨੂੰ ਇੱਕਦਮ ਬੁਝਾ ਸਕੀ ਹੈ ਉਹਦੀ ਵੀ ਫੈਸਿਲਿਟੀ ਹੈ ਇਹਦੇ ਵਿੱਚ ਪਾਣੀ ਦਾ ਸਪਰੇਅ ਕਰਨ ਵਾਲੀ ਵੀ ਫੈਸਿਲਿਟੀ ਹੈ ਇਹ ਗੱਡੀ ਹੈ ਜਿਹੜੀ ਥੋਦੀ ਹੋਣ ਕਰਕੇ ਗਲੀਆਂ ਦੇ ਵਿੱਚ ਵੀ ਸੰਗੜੀਆਂ ਗਲੀਆਂ ਦੇ ਵਿੱਚ ਵੀ ਹੋਣੇ ਗੱਡੀ ਹੈ ਜਿਹੜੀ ਜਾ ਸਕਦੀ ਹੈ ਇਹਦੀ ਬਹੁਤ ਵੱਡੀ ਘਾਟ ਸੀਗੀ ਤੇ ਦੂਸਰੀ ਜਿਹੜੀ ਵੱਡੀ ਗੱਡੀ ਹੈ 40 ਲੱਖ ਵਾਲੀ ਉਸ ਗੱਡੀ ਦੇ ਵਿੱਚ ਬਹੁਤ ਸਾਰੀਆਂ ਫੈਸਿਲਿਟੀਆਂ ਨੇ ਜਿਵੇਂ ਕਿ 1000 ਲੀਟਰ ਦਾ ਤਾਂ ਉਹਦੇ ਵਿੱਚ ਪਾਣੀ ਵਾਲਾ ਟੈਂਕ ਹੈ ਜਿਹਦੇ ਨਾਲ ਅੱਗ ਬੁਝਾਈ ਜਾ ਸਕਦੀ ਹੈ ਇਸ ਤੋਂ ਇਲਾਵਾ ਉਹਦੇ ਵਿੱਚ ਫੋਮ ਡਿਸਪੈਂਸਰ ਵੀ ਹੈ ਜੇ ਕਿਤੇ ਅੱਗ ਲੱਗ ਜਵੇ ਅੰਦਰ ਧੂੰਆਂ ਹੀ ਧੂੰਆ ਹੋ ਜਾਂਦਾ ਉਸ ਧੂੰਏ ਨੂੰ ਕੱਢ ਕੇ ਬਾਹਰ ਉਹਨਾਂ ਦਾ ਵੀ ਇੰਤਜ਼ਾਮ ਕੀਤਾ ਗਿਆ ਉਹਦੇ ਵਿੱਚ ਜਨਰੇਟਰ ਦਾ ਵੀ ਇੰਤਜ਼ਾਮ ਹੈ ਜੇ ਜਿਵੇਂ ਅੱਗ ਲੱਗਦੀ ਹੈ ਤਾਂ ਲਾਈਟ ਚਲੇ ਜਾਂਦੀ ਹੈ ਤਾਂ ਲਾਈਟਾਂ ਜਗਾਉਣ ਲਈ ਪੋਰਟੇਬਲ ਲਾਈਟਾਂ ਜਗਾਉਣ ਲਈ ਹੋਂਡਾ ਦਾ ਸ਼ਰੀਰਾਮ ਹੋਂਡਾ ਦਾ ਉਹਦੇ ਵਿੱਚ ਜਨਰੇਟਰ ਵੀ ਹੈ ਇਸ ਤੋਂ ਇਲਾਵਾ ਉਹਦੇ ਅੰਦਰ ਪੰਪ ਹੈ ਜਿਹੜੇ ਉਹ ਐਨੇ ਜ਼ਿਆਦਾ ਹਾਈ ਪ੍ਰੈਸ਼ਰ ਪੰਪ ਨੇ ਕਿ ਥੱਲੋਂ ਖੜ ਕੇ ਹਾਈ ਰਾਈਸ ਬਿਲਡਿੰਗਾਂ ਜਿਹੜੀਆਂ ਉਹਨੋਂ ਤੱਕ ਵੀ ਇਹ ਪਾਣੀ ਹੈ ਜਣੀ ਕਿ ਪਛਾ ਸਕਦੀ ਹੈ ਸੋ ਇਹ ਦੋ ਗੱਡੀਆਂ ਅੱਜ ਸਾਡੇ ਖੰਨੇ ਸ਼ਹਿਰ ਵਿਖੇ ਆਈਆਂ ਸਾਡੇ ਹਲਕੇ ਵਿਖੇ ਆਈਆਂ ਇਹਦੇ ਨਾਲ ਸਾਨੂੰ ਰੈਸਕਿਊ ਕਰਨ ਦੇ ਲਈ ਬਹੁਤ ਵੱਡਾ ਜਣੀ ਕਿ ਸਾਨੂੰ ਇਹ ਬੈਨੀਫਿਟ ਹੋਊਗਾ ਅਸੀਂ ਅਰਦਾਸ ਕਰਦੇ ਹਾਂ ਕਿ ਕਿਸੇ ਨੂੰ ਕਦੇ ਜ਼ਿੰਦਗੀ ਚਾਹੀਦੀ ਦਿੱਕਤ ਨਾ ਆਵੇ ਦੀਵਾਲੀ ਦੇ ਦਿਨ ਨੇ ਬੰਪਟਾਕੇ ਚਲਾਉਣੇ ਨੇ ਅਸੀਂ ਜੋਹਾਰ ਵੀ ਮਨਾਉਣੇ ਨੇ ਉਸ ਤੋਂ ਪਹਿਲਾਂ ਪਹਿਲਾਂ ਅਸੀਂ ਕੋਸ਼ਿਸ਼ ਕੀਤੀ ਸੀ ਵੀ ਅਸੀਂ ਇਹ ਗੱਡੀਆਂ ਨੇ ਜਿਹੜੀਆਂ ਲੈ ਕੇ ਆਈਏ ਸੋ ਮੈਂ ਇੱਕ ਵਾਰ ਤੋਂ ਫੇਰ ਪੰਜਾਬ ਸਰਕਾਰ ਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਤਹਿ ਦਿਲ ਦੀ ਕਰਾਈ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਦੋ ਆਧੁਨਿਕ ਗੱਡੀਆਂ ਫਾਇਰ ਬ੍ਰਿਜਡੀਆਂ ਗੱਡੀਆਂ ਆ ਜਿਹੜੀਆਂ ਸਾਡੇ ਪਿੱਛੇ ਖੜੀਆਂ ਨੇ ਤੇ ਅੱਜ ਖੰਨੇ ਨੂੰ ਸਮਰਪਿਤ ਕਰਕੇ ਖੰਨੇ ਨੂੰ ਦੇ ਕੇ ਜਿਹੜਾ ਉਹਨਾਂ ਨੇ ਵੱਡਾ ਕਾਰਜ ਕੀਤਾ ਮੈਂ ਇਸ ਕਰ ਲਈ ਉਹਨਾਂ ਦਾ ਬਹਿ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਮਤਲਬ ਸਰ ਜਿਹੜਾ ਫਾਇਰ ਸੇਫਟੀ ਦਾ ਸਟਾਫ ਹੈ ਉਹਦੀ ਬਾਰੇ ਵੀ ਕੁਝ ਗੱਲਬਾਤ ਹੋਈ ਹੈ ਕਿ ਪੂਰਾ ਕਰਨੀ ਕਿ ਕਿੰਨਾ ਕਰੀ ਪਿੱਛੇ ਜਨੂੰ ਤੁਸੀਂ ਤੁਹਾਨੂੰ ਤੁਸੀ ਯਾਦ ਹੋ ਦੋਨੋਂ ਅਸੀਂ ਬਹੁਤ ਸਾਰੀਆਂ ਗੱਡੀਆਂ ਤੇ ਫਾਇਰ ਸਟਾਫ ਹੈ ਜਿਹੜਾ ਉਹਦੀ ਐਡੀਸ਼ਨ ਕੀਤੀ ਸੀ ਤੇ ਹੁਣ ਅਸੀਂ ਜਾਨੀ ਕਿ ਜਿਹੜੀ ਉਹਰੇ ਘਾਟ ਸੀ ਖੰਨੇ ਦੀ ਕਿਉਂਕਿ ਕਿਸੇ ਨੇ ਧਿਆਨ ਹੀ ਨਹੀਂ ਸੀ ਦਿੱਤਾ ਕਿਸੇ ਦਾ ਖੰਨੇ ਕੰਨੀ ਕੋ ਧਿਆਨ ਤੋਂ ਸੀ ਕਾਜੀ ਉਰੇ ਤਾਂ ਪਤਾ ਨਹੀਂ ਕਿੱਥੋਂ ਕਿੱਥੋਂ ਲੋਕ ਕਿਵੇਂ ਆਏ ਉਹਨਾਂ ਨੇ ਕੀ ਉਹਨਾਂ ਦੇ ਮਨਸੂਬੇ ਸੀਗੇ ਸਿਆਸੀ ਮਨਸੂਬੇ ਕੀ ਸੀ ਸਮਝ ਨਹੀਂ ਆਉਂਦਾ ਆਏ ਤਾਂ ਹੁਣ ਪਹਿਲੀ ਵਾਰ ਹੋਇਆ ਕਿ ਇਹਨਾਂ 3.5 4 ਸਾਲਾਂ ਦੇ ਅੰਦਰ ਅੰਦਰ ਅਸੀਂ ਖੰਨੇ ਦੇ ਅੰਦਰ ਇੰਜੀਨੀਅਰੀ ਐਡ ਕਰ ਰਹੇ ਹਾਂ ਸਾਫ ਸੁਥਰਾ ਬਣਾ ਰਹੇ ਹਾਂ ਖੰਨੇ ਨੂੰ ਜਿਹੜੀ ਜਿਹੜੀ ਕਿਸੇ ਕਿਸੇ ਚੀਜ਼ ਦੀ ਕੋ ਘਾਟ ਹੈ ਉਹ ਪੂਰੀ ਕਰਨ ਲੱਗੇ ਹੋਏ ਹਾਂ ਜੇ ਪ੍ਰਮਾਤਮਾ ਦੀ ਰਹਿਮਤ ਰਹੀ ਵਾਹਿਗੁਰੂ ਦੀ ਰਹਿਮਤ ਰਹੀ ਪ੍ਰਭੂ ਜੀ ਦੀ ਰਾਮ ਦੀ ਰਹਿਮਤ ਰਹੀ ਅਸੀਂ ਇਹ ਇਹ ਤਾਂ ਇਹ ਸ਼ੁਰੂਆਤ ਹੈ ਇੰਨਾ ਸੋਹਣਾ ਬਣਾ ਦੇਾਂਗੇ ਖੰਨੇ ਨੂੰ ਇੰਨਾ ਵਧੀਆ ਬਣਾ ਦੇਾਂਗੇ ਖੰਨੇ ਨੂੰ ਖੰਨੇ 'ਚ ਕਿਸੇ ਕਿਸਮ ਦੀ ਨਾ ਕੋਈ ਮਸ਼ੀਨਰੀ ਦੀ ਨਾ ਕੋਈ ਸਾਡੇ ਕੋਲ ਸਟਾਫ ਦੀ ਕੋਈ ਕਮੀ ਨਹੀਂ ਛੱਡਾਂਗੇ